ਭਗਵੰਤ ਸਿੰਘ ਘੱਗਾ ਪਟਿਆਲਾ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਦੇ ਲਈ punjab ਤੇ ਹਰਿਆਣਾ ਦੀ ਸਰਕਾਰ ਦੇ ਮੁੱਖ ਮੰਤਰੀ, ਸਪੀਕਰ, ਜੁਡੀਸ਼ੀਅਲ, ਐਨਜੀਓ ਤੋਂ ਇਲਾਵਾ ਵੱਖ-ਵੱਖ ਦੇਸ਼ ਪ੍ਰੇਮੀਆਂ ਨੂੰ ਪਿਆਰ ਕਰਨ ਵਾਲਿਆਂ ਤੋਂ ਸਾਈਨ ਕਰਵਾ ਕੇ ਤੇ ਮੁੱਖ ਮੰਤਰੀਆਂ ਤੋਂ ਟਾਈਮ ਲੈ ਕੇ ਸ਼ਹੀਦਾਂ ਨੂੰ ਸ਼ਹੀਦੀ ਦਰਜਾ ਦਿਵਾਉਣ ਲਈ ਕੋਸ਼ਿਸ਼ਾਂ ਜਾਰੀਆਂ ਰੱਖੀਆਂ ਹੋਈਆਂ ਹਨ, ਲੇਕਿਨ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਪੈਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਭਗਵੰਤ ਸਿੰਘ ਘੱਗਾ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਸੀ, ਲੇਕਿਨ ਕਿਸੇ ਨੇ ਵੀ ਇਸ ਦਾ ਵਿਰੋਧ ਨਹੀਂ ਕੀਤਾ। ਆਓ ਦਿਖਾਉਂਦੇ ਹਾਂ ਭਗਵੰਤ ਸਿੰਘ ਨੇ ਮੁੱਖ ਮੰਤਰੀ, ਐਮਪੀ, ਐਮਐਲਏ, ਕੌਂਸਲਰ ਤੇ ਹੋਰ ਕਈ ਵੱਖ-ਵੱਖ ਲੀਡਰਾਂ ਨਾਲ ਕੀਤੀਆਂ ਗਈਆਂ ਮੀਟਿੰਗਾਂ ਦੀਆਂ ਤਸਵੀਰਾਂ ਤੇ ਉਹਨਾਂ ਕਿਹਾ ਕਿ ਦਿੱਤੇ ਗਏ ਟਾਈਮ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਨਾ ਦਿੱਤੇ ਜਾਣ ਤੱਕ ਇਹ ਕੋਸ਼ਿਸ਼ਾਂ ਜਾਰੀ ਰਹਿਣਗੀਆਂ।
ਭਗਵੰਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਖਟਕੜ ਕਲਾਂ ਵਿਖੇ ਤੁਸੀਂ ਪਹੁੰਚੇ ਹੋ।
ਮੈਂ ਜੀ punjab ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ punjab ਜੀ ਨੂੰ ਪੁਰਜ਼ੋਰ ਬੇਨਤੀ ਕਰਦਾ ਹਾਂ ਕਿ ਤੁਸੀਂ punjab Vidhan Sabha ਦੇ ਵਿੱਚ ਮਤਾ ਪਾਸ ਕਰੋ, ਇਹਨਾਂ ਦਸਤਾਵੇਜ਼ਾਂ ਨੂੰ ਭਾਰਤ ਸਰਕਾਰ ਦੇ ਕੋਲੇ ਭੇਜੋ ਅਤੇ ਇਨਕਲਾਬ ਦੀ ਇੱਕ ਵੱਡੀ ਲਹਿਰ ਦੇ ਵੱਲ punjab ਨੂੰ ਵਧਾਇਆ ਜਾ ਸਕੇ। ਅਤੇ ਮੈਂ ਤੁਹਾਡੇ ਜ਼ਰੀਏ ਹੋਰ ਵੀ ਦੱਸਣਾ ਚਾਹੁੰਦਾ ਕਿ ਮੈਂ ਜਦ ਤੱਕ punjab ਵਿਧਾਨ ਸਭਾ 'ਚ ਮਤਾ ਪਾਸ ਨਹੀਂ ਹੁੰਦਾ, ਮੈਂ ਟਿਕ ਕੇ ਨਹੀਂ ਬਹਿਣਾ। ਪੂਰੇ punjab ਦੇ ਵਿੱਚ ਇਸ ਮੂਵਮੈਂਟ ਨੂੰ ਅੱਗੇ ਵਧਾਇਆ ਜਾਊਗਾ। ਅਤੇ ਮੈਂ ਹੋਰ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜ਼ਰੀਏ ਦੱਸਿਆ ਜਾਊਗਾ ਕਿ ਇੱਕ ਪੈਦਲ ਮਾਰਚ ਕੱਢਿਆ ਜਾਊਗਾ ਖਟਕੜ ਕਲਾਂ ਤੋਂ ਲੈ ਕੇ ਹੁਸੈਨੀ ਵਾਲੇ ਤੱਕ, ਕਿ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਹੋ ਸਕੇ, punjab ਦੇ ਲੋਕਾਂ ਨੂੰ ਦੱਸਿਆ ਜਾਵੇ ਕਿ ਸਾਡੇ ਨਾਇਕ ਕੌਣ ਹਨ, ਸਾਡੇ ਹੀਰੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ, ਅਸ਼ਫਾਕ ਉੱਲਾ ਖਾਨ, ਮਦਨ ਲਾਲ ਢੀਂਗਰਾ, ਬੱਬਰ ਅਕਾਲੀ ਸਰਦਾਰ ਕਿਸ਼ਨ ਸਿੰਘ ਗੜਗੱਜ, ਧੰਨਾ ਸਿੰਘ ਜੀ ਅਤੇ ਹੋਰ ਬੇਅੰਤ ਸ਼ਹੀਦ ਸਾਡੇ।
ਹੀਰੋ ਨੇ, ਫਿਲਮੀ ਐਕਟਰ ਸਾਡੇ ਹੀਰੋ ਨਹੀਂ ਹੋ ਸਕਦੇ। ਜਿਹੜੇ ਲੋਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਅੱਤਵਾਦੀ ਕਹਿੰਦੇ ਨੇ, ਉਹਨਾਂ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ punjab ਦੇ ਲੋਕਾਂ ਨੂੰ ਤੁਸੀਂ ਬਹੁਤੀ ਦੇਰ ਗੁੰਮਰਾਹ ਨਹੀਂ ਕਰ ਸਕਦੇ, ਕਿਉਂਕਿ ਇਹ punjab ਦੀ ਧਰਤੀ ਸ਼ਹੀਦਾਂ ਦੇ ਨਾਂ 'ਤੇ ਵਸਦੀ ਹੈ, ਗੁਰੂਆਂ ਦੇ ਨਾਂ 'ਤੇ ਵਸਦੀ ਹੈ। ਮੈਨੂੰ ਉਮੀਦ ਹੈ ਕਿ punjab ਸਰਕਾਰ ਵਿਧਾਨ ਸਭਾ ਵਿੱਚ ਮਤਾ ਲੈ ਕੇ ਆਊਗੀ ਅਤੇ ਮੈਂ ਇਸ ਗੱਲ ਤੋਂ ਖਟਕੜ ਕਲਾਂ ਦੇ ਜੋ ਕਿ ਸਾਬਕਾ ਸਰਪੰਚ ਸਾਹਿਬਾਨ ਨੇ, ਹੋਰ ਜੋ ਕਿ ਇੱਥੋਂ ਦੇ ਪਤਵੰਤੇ ਸੱਜਣ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਅਸੀਂ ਇੱਕ ਵੱਡੀ ਟੀਮ ਬਣਾ ਕੇ ਪੂਰੇ punjab ਦੇ ਵਿੱਚ ਚੱਲਾਂਗੇ ਅਤੇ ਪੈਦਲ ਮਾਰਚ ਦੇ ਬਾਰੇ ਪੂਰੇ ਭਾਰਤ, ਪੂਰੇ punjab ਨੂੰ ਦੱਸਿਆ ਜਾਊਗਾ, ਉਹਦੀ ਵਿਉਂਤਬੰਦੀ ਬਾਅਦ 'ਚ ਕੀਤੀ ਜਾਊਗੀ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਹਾਂ ਕਿ ਮੁੱਖ ਮੰਤਰੀ ਸਾਹਿਬਾ ਸਾਹਿਬਾਨ ਜੀ ਨੂੰ ਕਿ ਕਿ ਕਿਉਂਕਿ ਜੋ ਕਿ ਹਰਿਆਣੇ ਦੇ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ, ਉਹਨਾਂ ਨੇ ਅਮਿਤ ਸ਼ਾਹ ਦੇ ਕੋਲ ਨਹੀਂ ਪੁੱਛਿਆ, ਤੁਸੀਂ ਵੀ ਨਾ ਪੁੱਛੋ। ਤੁਸੀਂ punjab ਵਿਧਾਨ ਸਭਾ ਮਤਾ ਲੈ ਕੇ ਆਓ। ਜੇ ਭਾਰਤ ਸਰਕਾਰ ਨਹੀਂ ਕਰਦੀ ਜਾਂ ਗਵਰਨਰ ਸਾਹਿਬ ਨਹੀਂ ਕਰਦੇ, ਉਹ ਆਪਾਂ ਬਾਅਦ 'ਚ ਵੇਖਾਂਗੇ, ਆਪਾਂ ਇਕੱਠੇ ਹੋ ਕੇ ਮੂਵਮੈਂਟ ਚਲਾਵਾਂਗੇ, ਕਿਉਂਕਿ ਅਠੱਤਰ ਸਾਲ ਦੇ ਕਰੀਬ ਪਹਿਲਾਂ ਕਾਂਗਰਸ ਨੇ ਵੀ ਇਹ ਕੁਛ ਕੀਤਾ ਕਿ ਹੁਣ ਇਹ ਜੇ ਕਰਦੇ ਨੇ, ਇਹਨਾਂ ਦਾ ਵੀ ਚਿਹਰਾ ਨੰਗਾ ਹੋ ਜਾਊਗਾ। ਮੈਂ ਤਾਂ ਪੁਰਜ਼ੋਰ ਬੇਨਤੀ ਕਰਦਾ ਹਾਂ ਕਿ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਆਪਣੇ ਦਫ਼ਤਰਾਂ ਵਿੱਚ ਲਾਈ ਹੈ ਅਤੇ ਸਹੁੰ ਵੀ ਇੱਥੇ ਚੁੱਕੀ ਹੈ, ਫਿਰ ਤੁਸੀਂ ਮਤਾ ਕਿਉਂ ਨਹੀਂ ਲੈ ਕੇ ਆਉਂਦੇ? ਕਿਹੜੇ ਕਾਰਨ ਨੇ? ਮੇਰੀ ਪੁਰਜ਼ੋਰ ਬੇਨਤੀ ਹੈ ਕਿ ਤੁਸੀਂ ਮਤਾ ਲੈ ਕੇ ਆਓ, ਨਹੀਂ ਤਾਂ ਫਿਰ ਇਸ ਇਹਦੇ ਲਈ ਅਸੀਂ ਸੰਘਰਸ਼ ਸ਼ੁਰੂ ਕਰਾਂਗੇ ਅਤੇ ਪੂਰੇ punjab ਦੇ ਲੋਕਾਂ ਨੂੰ ਤੁਸੀਂ ਜਵਾਬਦੇਹ ਹੋ।
ਘੱਗਾ ਸਾਹਿਬ, ਕੀ ਕਾਰਨ ਆ ਜਿਹੜਾ ਸ਼ਹੀਦ ਭਗਤ ਸਿੰਘ ਨੇ ਸਾਨੂੰ ਤਾਂ ਆਜ਼ਾਦੀ ਦਵਾਤੀ, ਉਹ ਹਲੇ ਆਪ ਵੀ ਕ- ਕ- ਜਿਹੜੇ ਕਿਤਾਬਾਂ ਦੇ ਵਿੱਚ ਹੈ, ਉਹਨਾਂ ਦਾ ਨਾਂ ਉੱਚਾ ਕਰਨ ਲਈ ਸਰਕਾਰਾਂ ਉਹਨਾਂ ਨੂੰ ਹਲੇ ਤੱਕ ਨੀਵਾਂ ਰੱਖ ਲਈਆਂ?
ਧੰਨਵਾਦ। ਕਾਰਨ ਕੀ ਹੈ ਜੀ? ਕਿਸੇ ਅਦੀਬ ਸ਼ਾਇਰ ਦੇ ਬੋਲ ਨੇ, ਕੁਰਸੀ ਦੇ ਇਹ ਭੁੱਖੇ ਆਗੂ ਕੁਰਸੀ ਲੈ ਕੇ ਬਹਿ ਗਏ, ਰਾਜਗੁਰੂ ਸੁਖਦੇਵ ਭਗਤ ਸਿੰਘ ਹਾਏ ਫੁੱਲਾਂ ਜੋਗੇ ਰਹਿ ਗਏ, ਹਾਏ ਹਾਰਾਂ ਜੋਗੇ ਰਹਿ ਗਏ। ਇਹ ਆਉਣ ਲਈ ਸ਼ਹੀਦਾਂ ਦੇ ਬੁੱਤਾਂ ਦੇ ਵਿੱਚ ਹਾਰ ਹੀ ਪਾਉਂਦੇ ਨੇ ਤੇ ਉਹਨਾਂ ਨਾਲ ਤੇ ਨਾਅਰੇ ਮਾਰਦੇ ਨੇ, ਪਰ ਸ਼ਹੀਦਾਂ ਦੇ ਸੁਪਨੇ ਕਦੇ ਸਾਕਾਰ ਨਹੀਂ ਕਰਨਾ ਚਾਹੁੰਦੇ। ਇਹਨਾਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੋਂ ਡਰ ਲੱਗਦਾ, ਕਿਉਂਕਿ ਉਹਦੀ ਵਿਚਾਰਧਾਰਾ ਇਨਕਲਾਬੀ ਵਿਚਾਰਧਾਰਾ ਸੀ, ਰੋਟੀ ਕੱਪੜਾ ਮਕਾਨ, ਸਮਾਜਿਕ ਬਰਾਬਰੀ ਅਤੇ ਕੁੱਲੀ ਗੁੱਲੀ ਜੁੱਲੀ ਦੇ ਉਹ ਹਮਾਇਤੀ ਸਨ। ਤੇ ਅੱਜ ਇਹ ਲੋਕ ਸਾਨੂੰ ਝੂਠੇ ਵਾਅਦੇ ਕਰਕੇ ਆਉਣ ਲਈ ਅਤੇ ਗਲਾਂ ਦੇ ਵਿੱਚ ਹਾਰ ਪਾ ਕੇ ਬੁੱਤਾਂ ਦੇ ਵਿੱਚ ਇਹ ਚਲੇ ਜਾਂਦੇ ਨੇ ਅਤੇ ਆਪਣੇ ਵਾਅਦੇ ਤੋਂ ਮੁਨਕਰ ਹੋ ਜਾਂਦੇ ਨੇ। ਜੇ ਇਹ ਸ਼ਹੀਦ ਮੰਨਦੇ ਨੇ ਤਾਂ ਫਿਰ ਇਹ ਵਿਧਾਨ ਸਭਾ 'ਚ ਕਹਿ ਦੇਣ ਕਿ ਸ਼ਹੀਦ ਸਰਦਾਰ ਭਗਤ ਸਿੰਘ ਸ਼ਹੀਦ ਹੈ।
ਨੇਤਾ ਜੀ, ਇੱਕ ਗੱਲ ਹੋਰ ਦੱਸੋ, ਜਿਸ ਤਰ੍ਹਾਂ ਕਿ ਪਿਛਲੇ ਸਮਿਆਂ 'ਚ ਦੇਖਿਆ ਗਿਆ ਸਿੱਖ ਕੌਮ ਦੇ ਖਿਲਾਫ ਰਹੀਆਂ ਨੇ ਸਰਕਾਰਾਂ, ਜੇ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਬਾਕੀ ਸਰਕਾਰਾਂ ਦੀ ਗੱਲ ਕਰੀਏ, ਕੀ ਭਗਤ ਸਿੰਘ ਦਾ ਸਿੱਖ ਹੋਣਾ ਇਹ ਤਾਂ ਨਹੀਂ ਵੀ ਉਹਨਾਂ ਨੂੰ ਸ਼ਹੀਦਾਂ ਦਰਜਾ ਨਹੀਂ ਦਿੱਤਾ ਜਾ ਰਿਹਾ?
ਨਹੀਂ, ਬਾਕੀ ਨੂੰ ਕਿਹੜਾ ਸਰ ਮਿਲਿਆ ਜੀ? ਅਸ਼ਫਾਕ ਉੱਲਾ ਖਾਨ ਜੀ ਨੂੰ ਕਿਹੜਾ ਮਿਲਿਆ, ਜਾਂ ਲਾਲਾ ਲਾਜਪਤ ਰਾਏ ਜੀ ਨੂੰ ਕਿਹੜਾ ਮਿਲਿਆ, ਜਾਂ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਕਿਹੜਾ ਮਿਲਿਆ? ਤੁਹਾਨੂੰ ਮੈਂ ਹੋਰ ਦੱਸਾਂ, ਜੋ ਕਿ ਬੀ ਕੇ ਦੱਤ ਜੀ ਹੋਏ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਲ ਅਸੈਂਬਲੀ ਦੇ ਵਿੱਚ ਬੰਬ ਸੁੱਟਣ ਵਾਲੇ, ਉਹਨਾਂ ਦੀ ਦੁਰਦਸ਼ਾ ਸਮੇਂ ਦੀ ਸਰਕਾਰ ਨੇ ਬਹੁਤ ਕੀਤੀ ਹੈ। ਉਹ ਕੈਂਸਰ ਦਾ ਪੀੜਤ ਹੋ ਕੇ ਇਸ ਸੰਸਾਰ ਤੋਂ ਚਲੇ ਗਏ ਅਤੇ ਕਾਂਗਰਸ ਸਰਕਾਰ ਕਹਿੰਦੀ ਸੀ ਕਿ ਆਪਣਾ ਆਪਣੀ ਆਇਡੈਂਟੀਫਿਕੇਸ਼ਨ ਦਿਖਾ। ਇਹ ਇਹਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਦਾ ਕੋਈ ਮਕਸਦ ਨਹੀਂ। ਇਸ ਵਿਸ਼ੇ ਦੇ ਉੱਤੇ ਪੰਜਾਬ ਤੇ ਸੈਂਟਰ ਦੇ ਲੀਡਰ ਇੱਕ ਮਤ ਨੇ। ਜਦੋਂ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਸਿਮਰਨਜੀਤ ਸਿੰਘ ਮਾਨ ਨੇ ਅੱਤਵਾਦੀ ਕਿਹਾ, ਸੈਂਟਰ ਤੇ ਕਿਹੜੇ ਲੀਡਰ ਨੇ ਵਿਰੋਧਤਾ ਕੀਤੀ ਹੈ ਸਰ? ਕਿਸੇ ਨੇ ਵਿਰੋਧਤਾ ਨਹੀਂ ਕੀਤੀ ਅਤੇ ਉਹ ਕਹਿੰਦਾ ਰਿਹਾ ਤੇ ਸੁਣਦੇ ਗਏ, ਕਿਸੇ ਨੇ ਕੋਈ ਵਿਰੋਧਤਾ ਨਹੀਂ ਕੀਤੀ। ਅਤੇ ਕਾਰਨ ਕੀ ਹੈ? ਇਹ ਇਹਨਾਂ ਮਹਾਨ ਇਨਕਲਾਬੀਆਂ ਦੀ ਵਿਚਾਰਧਾਰਾ ਦੇ ਵਿਰੋਧੀ ਨੇ। ਇਹ ਸਾਨੂੰ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਉਲਝਾ ਕੇ ਆਪਣੀਆਂ ਕੁਰਸੀਆਂ ਨੂੰ ਕਾਇਮ ਰੱਖਣਾ ਚਾਹੁੰਦੇ ਨੇ ਅਤੇ ਇਹਨਾਂ ਨੂੰ ਸ਼ਹੀਦਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹ ਤਾਂ ਸਾਨੂੰ ਫਿਰਕਾ ਪ੍ਰਸਤੀ ਵੱਲ ਵਧਾ ਰਹੇ ਨੇ। ਅੱਜ ਪੰਜਾਬ ਦੇ ਹਾਲਾਤ ਦੇਖ ਲਓ, ਅੱਜ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਿੰਨਾ ਦੌਰ ਹੈ, ਅੱਜ ਗੈਂਗਵਾਰ ਦਾ ਕਿੰਨਾ ਦੌਰ ਹੈ। ਅੱਜ ਪੰਜਾਬ
ਆਪਾਂ ਇਹ ਇਹ ਇਸ ਚੀਜ਼ ਨੂੰ ਛੱਡੀਏ, ਆਪਾਂ ਨਾ ਆਪਾਂ ਜਿਹੜੀ ਚੀਜ਼ ਨੂੰ ਲੈ ਕੇ ਤੁਰੇ ਆ, ਭਗਤ ਸਿੰਘ ਜੀ ਨੂੰ ਜਿਹੜਾ ਨੈਸ਼ਨਲ ਲੈਵਲ ਦਾ ਸ਼ਹੀਦ ਦਾ ਦਰਜਾ ਜਿਹੜਾ ਆ ਉਹ ਦਿੱਤਾ ਜਾਵੇ, ਉਸ ਵਿਸ਼ੇ ਤੇ ਆਪਾਂ ਰਹੀਏ।
ਦੇਖੋ ਜੀ, ਇਹ ਵਿਸ਼ਾ ਅਲੱਗ ਹੈ, ਇਹ ਵਿਸ਼ਾ ਨਾ ਤੁਸੀਂ ਛੇੜੋ।
ਇਹ ਇਹ ਕੀ ਕਾਰਨ ਹੈ ਜਿਹੜਾ ਹਲੇ ਤੱਕ ਸ਼ਹੀਦ ਭਗਤ ਸਿੰਘ ਨੂੰ ਉਹ ਦਰਜਾ ਪ੍ਰਾਪਤ ਨਹੀਂ ਹੋ ਸਕਿਆ ਜਿਹਨੇ ਸਾਨੂੰ ਆਜ਼ਾਦੀ ਕਰਾਤੀ?
ਜਾਂ ਤੁਹਾਨੂੰ ਕਿਵੇਂ ਲੱਗਦਾ ਹੈ ਕਿ ਸ਼ਹੀਦ ਆਜਮ ਭਗਤ ਸਿੰਘ, ਤੇ ਦੱਸਣਾ ਜੀ ਥੋੜਾ ਬਰੀਫ ਦੇ ਵਿੱਚ,
ਹਾਂਜੀ, ਤੁਸੀਂ ਆਰਟੀ ਪਾ ਕੇ ਦੇਖ ਸਕਦੇ ਹੋ, ਹਾਲੇ ਤੱਕ ਸ਼ਹੀਦ ਸਰਦਾਰ ਭਗਤ ਸਿੰਘ ਸ਼ਹੀਦ ਦਾ ਦਰਜਾ ਨਹੀਂ ਮਿਲਿਆ।
ਤੁਹਾਡੇ ਕੋਲ ਆਰਟੀਆਈ ਹੈ ਭਗਤ ਸਿੰਘ?
ਸਰ, ਦਸਤਾਵੇਜ਼ਾਂ ਦੇ ਵਿੱਚ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਅੱਜ ਵੀ ਅੱਤਵਾਦੀ ਕਿਹਾ ਜਾਂਦਾ ਹੈ।
ਉਹ ਦਸਤਾਵੇਜ਼ ਕਿਹੜੇ ਨੇ?
ਤੇ ਤੁਸੀਂ ਦੇਖੋ ਹੋਰ, ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਕਿਹਾ।
ਤੁਸੀਂ ਤੁਹਾਡੇ ਕੋਲ ਕੋਈ ਦਸ- ਉਹ ਆਪਣੀ ਉਹਦੀ ਆਈਡੋ-
ਤੁਹਾਡੀ ਗੱਲ ਦਾ ਮੈਂ ਜਵਾਬ ਦੇ ਰਿਹਾ ਸਰ। ਜਦੋਂ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ, ਉਦੋਂ ਮਾਨ ਦੇ ਉੱਪਰ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਉਹਨਾਂ ਨੂੰ ਸ਼ਹੀਦ ਦਾ ਖਿਤਾਬ ਨਹੀਂ ਮਿਲਿਆ। ਇਹ ਗੱਲ ਸਿਮਰਨਜੀਤ ਸਿੰਘ ਮਾਨ ਖੁਦ ਕਹਿੰਦਾ ਜੇ ਸ਼ਹੀਦ ਦਾ ਦਰਜਾ ਮਿਲਿਆ ਹੁੰਦਾ ਜੇ ਕਿਉਂ ਨਹੀਂ ਹੋਇਆ?
ਨਹੀਂ, ਤੁਸੀਂ ਤਾਂ ਅਸੀਂ।
ਕਾਰਨ ਕੀ ਹੈ? ਜੇ ਸ਼ਹੀਦ ਦਾ ਖਿਤਾਬ ਮਿਲਿਆ ਹੁੰਦਾ ਤਾਂ ਉਦੋਂ ਉਹਦੇ ਉੱਪਰ ਪਰਚਾ ਦਰਜ ਹੁੰਦਾ ਸਰ, ਉਹਦੇ ਉੱਪਰ ਪਰਚਾ ਦਰਜ ਲਾਜ਼ਮੀ ਹੋਣਾ ਸੀ, ਉਹਦੇ ਉੱਪਰ ਪਰਚਾ ਦਰਜ ਲਾਜ਼ਮੀ ਹੋਣਾ ਸੀ ਜੇ ਸ਼ਹੀਦ ਦਾ ਖਿਤਾਬ ਮਿਲਿਆ ਹੁੰਦਾ ਤਾਂ। ਤੇ
ਤੇ ਅਗਲਾ ਤੁਹਾਡਾ ਕਦਮ ਕੀ ਆ? ਜੇ ਅਠਾਈ ਤਰੀਕ ਨੂੰ ਹੁਣ ਸਾਰਿਆਂ ਨੇ ਆਉਣਾ ਇੱਥੇ, ਮੱਥਾ ਟੇਕਣ ਆਉਣਾ, ਫੁੱਲ ਸ਼ਰਧਾ ਦੇ ਭੇਟ ਕਰ ਆਉਣਾ ਭਗਤ ਸਿੰਘ ਨੂੰ ਨਾ, ਤੇ ਤੁਹਾਡਾ ਅਗਲਾ ਕਦਮ ਕੀ ਹੋਵੇਗਾ?
ਸਾਡਾ ਅਗਲਾ ਕਦਮ ਇਹ ਹੋਏਗਾ ਜੀ, ਹਰ ਇੱਕ ਜ਼ਿਲ੍ਹੇ ਦੇ ਵਿੱਚ ਪ੍ਰੈਸ ਕਾਨਫਰੰਸਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਖਟਕੜ ਕਲਾਂ ਤੋਂ ਲੈ ਕੇ ਹੁਸੈਨੀ ਵਾਲੇ ਤੱਕ ਪੈਦਲ ਮਾਰਚ ਕੱਢਿਆ ਜਾਊਗਾ ਜੀ।
ਓਕੇ, ਧੰਨਵਾਦ। ਤੁਸੀਂ ਭਗਤ ਸਿੰਘ ਦੇ ਪਿੰਡ ਤੋਂ ਆ, ਤੁਸੀਂ ਮੈਂਬਰ ਪੰਚਾਇਤ ਵੀ ਹੋਵੋਗੇ, ਮੋਹਤਬਾਰ ਵੀ ਹੋਵੋਗੇ।
ਹਾਂਜੀ ਹਾਂਜੀ। ਮੈਂਬਰ ਵੀ ਹੈਗੇ ਜੀ, ਅਸੀਂ ਤਾਂ ਆਮ ਆਦਮੀ ਹਾਂ ਮੈਂ।
ਚਲੋ ਆਮ ਆਦਮੀ ਦੀ ਸਰਕਾਰ ਵੀ ਆਮ ਆਦਮੀ ਦੀ ਬਣੀ ਸੀਗੀ, ਪਿੰਡ ਵਾਸੀ ਹੋ, ਜਿਹੜੀਆਂ ਮੇਨ ਕਮੀਆਂ ਕਿਹੜ ਕਿਹੜੀਆਂ ਹੈਗੀਆਂ ਇੱਥੇ ਦੀਆਂ?
ਹਾਂਜੀ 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 ਹਾਂਜੀ। ਕਮੀਆਂ ਇੱਕ ਤਾਂ ਸਾਰੀ ਜ਼ਿਆਦਾ ਕਮੀ ਹੈਗੀ ਆ ਜੀ ਬੱਸ ਸਟੈਂਡ ਦੀ।
ਠੀਕ ਹੈ।
ਬੱਸ ਸਟੈਂਡ ਮੈਂ ਚੰਡੀਗੜ੍ਹ ਜਾਂਦਾ ਆ, ਚੰਡੀਗੜ੍ਹੋਂ ਮੈਨੂੰ ਨਹੀਂ ਇੱਥੇ ਲੈਂਦੇ। ਮੇਰੀ ਵਾਈਫ ਬਿਮਾਰ ਆ। ਕੱਲੀ ਮੇਰਾ ਮੁੱਦਾ ਨਹੀਂ ਹੈਗਾ ਇਹ। ਮੇਰੇ ਕੋਲ ਸਕੂਟਰ ਹੈਗਾ ਆ, ਮੁੜ ਜਿਹਨਾਂ ਗਰੀਬ ਜਨਤਾ ਕੋਲ ਸਕੂਟਰ ਮੋਟਰਸਾਈਕਲ ਨਹੀਂ, ਕੋਈ ਸਿਆਣੇ ਬਜ਼ੁਰਗ ਨਹੀਂ ਸਕੂਟਰ ਮੋਟਰ ਲੈ ਸਕਦੇ, ਉਹ ਸ਼ਹਿਰ ਨੂੰ ਜਾਣ ਕਿੱਦਾਂ?
ਬਸ।
ਬਾਹਰੋਂ ਕੋਈ ਰਿਸ਼ਤੇਦਾਰ ਨਹੀਂ ਆਉਂਦਾ। ਜਦੋਂ ਪਿੰਡ ਵਾਲੇ ਬੱਸ ਬੱਸ ਵਾਲਿਆਂ ਦੀ ਬੰਗੀ ਉਤਰ ਕੇ ਆਉਂਦੇ, ਬੰਗੀਆਂ ਤੋਂ ਲੈ ਕੇ ਆਈਦਾ, ਬੰਗੀ ਜਾ ਕੇ ਚੜ੍ਹ ਕੇ ਆਈਦਾ। ਲੋਕਲ ਬੱਸ ਵਾਲੇ ਵੀ ਧੱਕਾ ਦੇ ਕੇ ਲਾ ਦਿੰਦੇ ਹੇਠਾਂ।
ਓਕੇ।
ਤੇ ਇੱਕ ਉਹ ਜਿਹੜੀ ਮੇਨ ਰੋਡ ਤੋਂ ਪਿੰਡ ਨੂੰ ਸੜਕ ਆਉਂਦੀ ਆ, ਉਹਦਾ ਜਿਹੜਾ ਸੀਵਰੇਜ ਆਏ ਦਿਨ ਟੁੱਟਾ ਰਹਿੰਦਾ। ਹਲੇ ਵੀ ਜਾ ਕੇ ਦੇਖ ਲਓ, ਬੈਰੀਕੇਡ ਰੱਖੇ ਹੋ ਆ। ਮੈਂ ਤਿੰਨ ਵਾਰੀ ਉਹ ਰੁਕਵਾਇਆ ਵੀ ਜਦੋਂ ਉੱਥੇ ਉਹ ਸਿੱਟ ਰੱਖਣ ਆਏ ਆ ਮੇਲਿਆਂ ਦੇ ਟਾਈਮ 'ਚ, ਉਹ ਇੰਨੀ ਕੁ ਸਿੱਟ ਰੱਖ ਜਾਂਦੇ ਆ, ਉਹ ਮੁੜ ਕੇ ਫਿਰ ਟੁੱਟ ਜਾਂਦੀ। ਨੰਬਰ ਦੋ, ਉੱਥੇ ਪਾਣੀ ਖੜਦਾ, ਮੀਂਹ ਦਾ ਪਾਣੀ, ਸਕੂਟਰ ਬੰਦ ਹੋ ਜਾਂਦੇ ਆ, ਆਸੇ ਪਾਸੇ ਨੂੰ ਆਵਾਜਾਈ ਨਹੀਂ ਹੁੰਦੀ। ਪਾਣੀ ਦੀ ਉੱਥੇ ਟੂਟੀ ਸੀਗੀ ਲੱਗੀ ਉਹ ਸਰਕਾਰੀ, ਉਹ ਵੀ ਇਹਨਾਂ ਨੇ ਬੰਦ ਕਰਤੀ। ਉੱਥੇ ਬਾਹਰ ਪਾਣੀ ਦਾ ਕੂਲਰ ਲਾਉਣਾ ਚਾਹੀਦਾ, ਜਿਹੜੀ ਸਮਾਰਕ ਲੋਕ ਦੇਖਿਆ ਉਹ ਪਾਣੀ ਪੀਣ, ਹੱਥ ਮੂੰਹ ਧੋਣ, ਉਹਨਾਂ ਦੀ ਇਹ ਸਹੂਲਤਾਂ ਚਾਹੀਦੀਆਂ। ਨੰਬਰ ਦੋ, ਚੀਜ਼ ਦਾ ਪ- ਦਰਜਾ ਭਗਤ ਸਿੰਘ ਨੂੰ ਦਿੱਤਾ ਜਾਵੇ। ਮੈਂ ਤਾਂ ਤੁਹਾਨੂੰ ਮੈਂ ਦੱਸਦਾ, ਢਾਡੀ ਜਥਾ ਹੈਗਾ ਆਲਮਗੀਰ ਵਾਲੇ, ਜਿਹੜਾ ਗਾਥਾ ਗਈ ਸੀ, ਉਹ ਕਹਿੰਦੇ ਤੁਸੀਂ ਸ਼ਹੀਦ ਹੋ, ਫਾਂਸੀ ਚੜ੍ਹ ਗਏ, ਗੱਦੀਆਂ ਦੇ ਵਿੱਚ ਚੋਰ ਗਏ। ਉਹ ਫਾਂਸੀ ਚੜ੍ਹਨੇ ਵਾਲੇ ਚੜ੍ਹ ਗਏ, ਇਹ ਚੋਰ ਹੀ ਆ ਸਾਰੇ। ਕਿਸੇ ਨੇ ਦਰਜਾ ਨਹੀਂ ਦਿੱਤਾ ਉਹਨੂੰ।
ਤੁਸੀਂ ਅਹ, ਜਿਸ ਵੇਲੇ ਇੱਥੇ ਮੱਥਾ ਟੇਕਣ ਆਉਂਦੇ ਆ, ਤੁਸੀਂ ਪਿੰਡ ਵਾਲੇ ਇਕੱਠੇ ਹੋ ਕੇ ਫਿਰ ਉਸ ਚੀਜ਼ ਦਾ ਵਿਰੋਧ ਨਹੀਂ ਕਰਦੇ ਕਿ ਤੁਸੀਂ ਹਰ ਸਾਲ ਜਾਂ ਹਰ
ਬਥੇਰਾ ਕਰਦਾ। ਪਹਿਲੀ ਗੱਲ ਤਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਕੌਣ ਆ ਗਿਆ।
ਇੱਕ ਚੀਜ਼ ਦੱਸੋ, ਜਿਹੜਾ ਤੁਸੀਂ ਗੱਲ ਕਰ ਰਹੇ ਆ, ਆ ਭਾਈ ਸਾਹਿਬ ਵੀ ਆਏ ਨੇ ਸੀ,
ਦੇਖੋ ਜੀ, ਇੰਨਾ ਵਜੇ ਨਹੀਂ ਕੋਈ ਲੈਂਦਾ। ਤੁਹਾਨੂੰ ਸਿੱਧੀ ਕਹਿਣਾ, ਜੇ ਖਟਕੜਾਂ ਦੀ ਪੰਚਾਇਤ ਚੰਗੀ ਹੋਵੇ ਤਾਂ ਇੰਨਾ ਕੁ ਹੋਵੇ ਹੀ ਨਾ। ਮੈਂ ਸਿੱਧੀ ਗੱਲ ਕਹਿਣਾ। ਮੈਂ ਤਾਂ ਪਿੰਡ ਹੋ ਕੇ, ਸ਼ਹੀਦ ਦਾ ਪਿੰਡ ਹੋਵੇ, ਕੋਈ ਸਹੂਲਤ ਹੈ ਨਹੀਂ।
ਖਟਕੜਾ ਦੀ ਨਹੀਂ ਹੈਗੀ।
ਭਗਤ ਸਿੰਘ ਦੇ ਨਾਂ ਤੇ ਬੱਸ ਸਟੈਂਡ ਹੈ ਨਹੀਂਗਾ, ਬੱਸ ਨਹੀਂ ਕੋਈ ਰੁਕਦੀ ਇੱਥੇ।
ਹਾਂਜੀ,
ਕਦੇ ਕਦੇ ਜੀਐਮ ਸਾਹਿਬ ਨੂੰ ਬੇਨਤੀ ਕਰੀਦੀ ਆ, ਉੱਤਾਂ ਇੱਥੇ ਰੁਕਵਾਈ ਦੀ ਆ। ਬਾਹਰੋਂ ਸੈਲਾਨੀ ਭਗਤ ਸਿੰਘ ਦੇ ਸ਼ਹੀਦ ਦੀ ਸਮਾਰਕ ਦੇਖਣ ਆਉਂਦੇ ਨੇ, ਉਹਨਾਂ ਨੂੰ ਕੋਈ ਇੱਥੇ ਲਾਂਘਾ ਨਹੀਂ, ਇੱਥੇ ਕੋਈ ਆਉਂਦਾ ਨਹੀਂ। ਬੁੱਤ ਦੇ ਉੱਤੇ ਜਦੋਂ ਬਾਹਰ ਜੀ ਬਾਰਿਸ਼ ਪੈਂਦੀ ਆ, ਪੰਜ ਮਿੰਟ ਦੀ ਬਾਰਿਸ਼ ਨਾਲ ਗੋਡੇ ਗੋਡੇ ਪਾਣੀ ਹੋ ਜਾਂਦਾ, ਪੁਲੀਆਂ ਸਾਰੀਆਂ ਟੁੱਟੀਆਂ ਪਈਆਂ, ਟ੍ਰੈਫਿਕ ਦਾ ਬੁਰਾ ਹਾਲ ਆ, ਆਏ ਦਿਨ ਐਕਸੀਡੈਂਟ ਹੁੰਦੇ ਆ, ਇਹਦਾ ਕੋਈ ਹੱਲ ਨਹੀਂ। ਫਿਰ ਨੰਬਰ ਦੋ, ਜਦੋਂ ਇੱਥੇ ਭਗਵੰਤ ਮਾਨ ਸਾਹਿਬ ਆਉਂਦੇ ਆ, ਸਾਨੂੰ ਪਿੰਡ ਵਾਸੀਆਂ ਨੂੰ ਕੈਦ ਕੀਤਾ ਜਾਂਦਾ। ਮੇਰੇ ਨਾਲ ਖੁਦ ਕਈ ਵਾਰੀ ਹੋ ਚੁੱਕਾ ਆ, ਜਦੋਂ ਅਸੀਂ ਬਾਹਰੋਂ ਆਉਂਦੇ ਆ ਗੱਡੀ ਲੈ ਕੇ।
ਆਪਣਾ ਨਾਮ ਬੋਲ ਦਿਓ ਜੀ।
ਮੇਰਾ ਨਾਮ ਗੁਰਨੇਕ ਸਿੰਘ ਪੁੱਤਰ ਸਾਧੂ ਸਿੰਘ, ਪਿੰਡ ਵਾਸੀ ਖਟਕੜ ਕਲਾਂ। ਇਹ ਸਾਨੂੰ ਪਿੰਡ ਵਿੱਚ ਐਂਟਰ ਹੋਣ ਨਹੀਂ ਦਿੰਦੇ। ਇੱਕ ਵਾਰੀ ਮੈਂ ਗੜ੍ਹ ਸਿੰਘ ਘਰੋਂ ਆਇਆ ਤਾਂ ਮੈਨੂੰ ਗੜ੍ਹ ਸਿੰਘ ਰੋਕ ਲਿਆ, ਤੁਸੀਂ ਖਟਕੜ ਕਲਾਂ ਵੱਲ ਜਾ ਨਹੀਂ ਸਕਦੇ। ਕੀ ਅਸੀਂ ਆਪਣੇ ਪਿੰਡ ਨਹੀਂ ਆ ਸਕਦੇ? ਜਦੋਂ ਅਸੀਂ ਪੁਲਿਸ ਨੂੰ ਆਪਣਾ ਸ਼ਨਾਖਤ ਕਾਰਡ ਵੀ ਦਿੰਦੇ ਆ ਵੀ ਅਸੀਂ ਇਸ ਪਿੰਡ ਦੇ, ਬਸ ਸਾਨੂੰ ਆਉਣ ਨਹੀਂ ਦਿੱਤਾ ਜਾਂਦਾ। ਸਾਡੇ ਪਿੰਡ ਪਿੱਛੇ ਜੇ ਆਇਆ ਸੀਗੇ ਤਾਂ ਮੇਲਾ ਸੀਗਾ, ਇਹਨਾਂ ਨੇ ਸਾਨੂੰ ਭਗਾ ਸਾਡੇ ਜਠੇਰਿਆਂ ਦਾ ਮੇ- ਮੇਲਾ ਦੇਖਣੀ, ਮੇਰੇ ਖੇਤਾਂ ਦੀ ਮੇਰੀ ਮੋਟਰਾਂ ਦੋ ਨਾਲ ਲੱਗਦੀਆਂ, ਮੈਨੂੰ ਉੱਥੇ ਨੱਕਾ ਮੋੜ ਨਹੀਂ ਜਾਣ ਦਿੱਤਾ ਇਹਨਾਂ ਨੇ।
ਉਹ ਵੀਰ ਜੀ।
ਇਹ ਦੱਸੋ ਕਾਹਦੀ ਫੇਰ ਸਾਨੂੰ ਆਜ਼ਾਦੀ ਆ? ਇਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਦੇਸ਼ ਨੂੰ ਆਪਣਾ ਪੰਜਾਬ ਆਜ਼ਾਦ ਆ।
ਬੱਸਾਂ ਰੁਕਣ ਦੀ ਮੰਗ ਸੀ, ਕੀ ਰੁਕ ਰਹੀਆਂ ਨੇ?
ਬੱਸਾਂ ਨਹੀਂ ਰੁਕਦੀਆਂ, ਕੋਈ ਕੋਈ ਪ੍ਰਾਈਵੇਟ ਰੁਕਦੀ ਆ। ਮੈਂ ਪਹਿਲਾਂ ਵੀ ਦੋ ਵਾਰ ਵੀਡੀਓ ਪਾ ਚੁੱਕਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਬਾਹਰੋਂ ਸੈਲਾਨੀ ਨਹੀਂ ਆਉਂਦੇ।
ਜਿਹੜੇ ਇੱਥੇ ਸਮਾਰਕ ਦੇਖਣ ਆਉਂਦੇ ਨੇ, ਕੋਈ ਵੀ ਨਹੀਂ ਆਉਂਦਾ।
ਕੋਈ ਗੱਲ ਨਹੀਂ, ਕੋਈ
ਇਸ ਕਰਕੇ ਸਾਡੀ ਭਗਵੰਤ ਮਾਨ ਨੂੰ ਬੇਨਤੀ ਆ, ਇੱਕ ਤਾਂ ਜਿੱਦਾਂ ਭਾਈ ਸਾਹਿਬ ਉਹਨਾਂ ਨੇ ਕਿਹਾ ਸ਼ਹੀਦ ਦਾ ਦਰਜਾ ਦਵਾਇਆ ਜਾਵੇ, ਦੂਜਾ ਇੱਥੇ ਬੱਸ ਸਟੈਂਡ ਜਿਹੜੀ ਪੁ- ਪੁਲੀ ਆਏ ਦਿਨ ਰਹਿੰਦੀ ਟੁੱਟੀ, ਉਹ ਸੀਵਰੇਜ ਬੁੱਤ ਦੇ ਹੀ, ਉੱਥੇ ਇੱਕ ਪਾਣੀ ਦੀ ਕੋਈ ਸਹੂਲਤ ਹੈ ਨਹੀਂ ਜਾਂ ਕਿਸੇ ਦੇ ਪੀਣ ਨੂੰ। ਜਿਹੜੀ ਟੂਟੀ ਪਹਿਲਾਂ ਲੱਗੀ ਸੀ, ਉਹ ਵੀ ਗੌਰਮੈਂਟ ਨੇ ਬੰਦ ਕਰਾਤੀ, ਸਰਕਾਰੀ ਟੂਟੀ ਸੀਗੀ, ਉਹ ਵੀ ਬੰਦ ਕਰਾਤੀ। ਸੀਵਰੇਜ ਹਰ ਵਕਤ ਟੁੱਟਾ ਰਹਿੰਦਾ, ਆਏ ਦਿਨ ਉੱਥੇ ਗੱਡੀ ਡਿੱਗਦੀ ਆ। ਸਾਡੀਆਂ ਇਹ ਕੁਛ ਬੇਨਤੀਆਂ, ਕੁਛ ਪਿੰਡ ਦਾ ਖਿਆਲ ਰੱਖਣ ਜੀ, ਸਾਡੀ ਇਹੀ ਬੇਨਤੀ ਵਾ।
ਠੀਕ ਹੈ, ਆ ਗਰੁੱਪ ਫੋਟੋ ਕਰਾ ਲਓ। ਆ ਦੇਖੋ।
ਸਰ ਜੀ, ਮੈਂ ਅੰਬਾਲਾ ਤੋਂ ਹਾਂ।
ਹਾਂਜੀ, ਕਹਿਣਾ ਜੀ ਤੁਸੀਂ
ਮੈਂ ਰਜਿੰਦਰ ਸਿੰਘ ਫਰੋਮ ਅੰਬਾਲਾ ਤੋਂ ਜੀ।
ਦੁਬਾਰਾ ਬੋਲਿਓ ਜੀ ਸਰ, ਇੱਕ ਮਿੰਟ ਹਾਂਜੀ ਆਪਣਾ।
ਸਰ, ਮੈਂ ਰਜਿੰਦਰ ਸਿੰਘ ਫਰੋਮ ਅੰਬਾਲਾ ਤੋਂ, ਸ- ਸ਼ਹੀਦ ਆਜ਼ਮ ਭਗਤ ਸਿੰਘ ਸੇਵਾ ਸਮਿਤੀ ਤੋਂ ਹਾਂ ਜੀ।
ਹਾਂਜੀ। ਹਮ,
ਅਸੀਂ ਇੱਥੇ ਘੁੰਮਣ ਆਏ ਸੀ ਅੱਜ।
ਅੱਛਾ ਜੀ।
ਹਾਂਜੀ।
ਰਜਿੰਦਰ ਸਿੰਘ।
ਨਹੀਂ, ਤੁਸੀਂ ਘੁੰਮਣ ਆਏ ਆ, ਅੱਜ ਸੋਮਵਾਰ ਹੈ, ਤੁਹਾਨੂੰ ਪਤਾ ਸੀ ਕਿ ਉਹ ਬ- ਅਹ ਜਿਹੜਾ ਮਿਊਜ਼ੀਅਮ ਬੰਦ ਹੈ?
ਨਹੀਂ, ਅਸੀਂ ਤਾਂ ਇੱਥੇ ਰਿਸ਼ਤੇਦਾਰੀ ਚ ਆਏ ਸੀ ਉੱਦਾਂ
ਅੱਛਾ ਅੱਛਾ।
ਹੂੰ।
ਉੱਦਾਂ ਇੱਥੇ ਕਿਤੇ ਉੱਥੇ ਆਏ, ਮਿਊਜ਼ੀਅਮ ਵੀ ਦੇਖ ਚੱਲੀਏ।
ਅੱਛਾ ਅੱਛਾ, ਤੁਸੀਂ ਕਿਹਾ ਵੀ ਮਿਊਜ਼ੀਅਮ ਵੀ ਦੇਖ ਚੱਲੀਏ। ਠੀਕ ਹੈ।
ਕੀ ਕਹੋਗੇ ਸ਼ਹੀਦ ਭਗਤ ਸਿੰਘ ਦੀ ਸ਼ਹੀਦੀ
ਬਾਕੀ ਸਾਡਾ
ਅਸੀਂ ਤੁਹਾਡਾ ਕੀ ਨਾਮ ਹੈ ਜੀ?
ਬਾਰੇ ਜਾਂ ਜਿਹੜੀ ਇਹ ਮੰਗ ਕਰ ਰਹੇ ਨੇ, ਸ਼ਹੀਦ ਦਾ ਦਰਜਾ
ਹਾਂ, ਅਸੀਂ ਹਰ
ਤੁਸੀਂ ਅੰਬਾਲੇ ਤੋਂ?
ਦੇਣ ਦੀ ਮੰਗ ਕਰ ਰਹੇ ਨੇ, ਕੀ ਕਹੋਗੇ ਤੁਸੀਂ?
ਸਾਲ ਮਤਲਬ ਕਿ ਅਠਾਈ ਤਰੀਕ ਨੂੰ ਉੱਥੇ ਬਹੁਤ ਵੱਡਾ ਪ੍ਰੋਗਰਾਮ ਕਰਦੇ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਕਮੇਟੀ।
ਕੀ ਨਾਮ?
ਦੀਪ।
ਕੱਲ ਸੀ ਪ੍ਰੈਸ ਕਾਨਫਰੰਸ ਦਾ ਪਤਾ ਕਿੱਦਾਂ ਕਰੀਦੀ ਹੈ?
ਮੈਨੂੰ ਪਤਾ ਹੈ, ਤੁਸੀਂ ਛੱਡੋ, ਤੁਸੀਂ ਕਰੀਏ। ਹਾਂਜੀ, ਉਹਨਾਂ ਦੀ ਹੋ ਗਈ।
ਤੇ ਆਪਾਂ ਇੱਕ ਹੋਰ ਗੱਲ ਚਾਹੁੰਦੇ ਆ ਵੀ ਭਗਵੰਤ ਮਾਨ ਸਾਨੂੰ ਟਾਈਮ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।